ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਸ਼੍ਰੀ ਗੁਰੂ ਨਾਨਕ ਦੇਵ ਜੀ ਹਰਿਦੁਆਰ ਵਿਖੇ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਬਾਹਰ ਕੱਢ ਕੇ ਵਾਪਸ ਕਰਤਾਰਪੁਰ ਨੂੰ ਚੱਲ ਪਏ, ਤਾਂ ਰਸਤੇ ਦੇ ਵਿੱਚ ਆਉਂਦਿਆਂ ਆਉਂਦਿਆਂ ਉਹਨਾਂ ਨੇ ਇੱਕ ਬ੍ਰਾਹਮਣ ਦੇਖਿਆ, ਜਿਹੜਾ ਕਿ ਜਨੇਊ ਪਾ ਕੇ ਤੇ ਮੱਥੇ ਤੇ ਟੀਕਾ ਲਾ ਕੇ ਆਪਣਾ ਭੋਜਨ ਤਿਆਰ ਕਰ ਰਿਹਾ ਸੀ। ਉਸ ਬ੍ਰਾਹਮਣ ਨੇ ਆਪਣੇ ਚੌਂਕੇ ਦੇ ਆਲੇ ਦੁਆਲੇ ਇੱਕ ਲਕੀਰ ਖਿੱਚੀ ਹੋਈ ਸੀ, ਤਾਂ ਕਿ ਉਸ ਦੇ ਚੌਂਕੇ ਦੇ ਵਿੱਚ ਕੋਈ ਨੀਚ ਜਾਤੀ ਵਾਲਾ ਬੰਦਾ ਦਾਖਲ ਨਾ ਹੋ ਸਕੇ। ਬ੍ਰਾਹਮਣ ਨੂੰ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਦੇਖ ਕੇ ਗੁਰੂ ਜੀ ਦੇ ਮਨ ਦੇ ਵਿੱਚ ਆਇਆ ਕਿ ਇਸ ਬ੍ਰਾਹਮਣ ਦਾ ਸੁੱਚ ਪਟ ਦਾ ਭਰਮ ਦੂਰ ਕਰਨਾ ਚਾਹੀਦਾ ਹੈ। ਗੁਰੂ ਸਾਹਿਬ ਜੀ ਨੇ ਆਪਣੇ ਆਪਣਾ ਸਮਾਨ ਇੱਕ ਪਾਸੇ ਰੱਖਿਆ ਤੇ ਸਹਿਜ ਭਾਅ ਦੇ ਨਾਲ ਉਸ ਦੇ ਚੌਂਕੇ ਦੇ ਅੰਦਰ ਦਾਖਲ ਹੋ ਗਏ ਤੇ ਬ੍ਰਾਹਮਣ ਨੂੰ ਆਖਣ ਲੱਗੇ ਕਿ ਮੈਨੂੰ ਥੋੜ੍ਹੀ ਜਿਹੀ ਅੱਗ ਦੇ ਦਿਓ, ਕਿਉਂਕਿ ਮੈਂ ਵੀ ਆਪਣਾ ਲੰਗਰ ਤਿਆਰ ਕਰਨਾ ਚਾਹੁੰਦਾ ਹਾਂ। ਗੁਰੂ ਸਾਹਿਬ ਜੀ ਨੇ ਆਪਣੇ ਚੌਂਕੇ ਦੇ ਅੰਦਰ ਖੜ੍ਹਾ ਦੇਖ ਕੇ ਬ੍ਰਾਹਮਣ ਗੁੱਸੇ ਨਾਲ ਲਾਲ ਪੀਲਾ ਹੋਣ ਲੱਗਾ ਤੇ ਆਖਣ ਲੱਗਾ ਕਿ ਤੁਸੀਂ ਮੇਰਾ ਸਾਰਾ ਚੌਂਕਾ ਤੇ ਖਾਣਾ ਖਾਣ ਪੀਣ ਦੀ ਸਮੱਗਰੀ ਨੂੰ ਅਸ਼ੁੱਧ ਕਰ ਦਿੱਤਾ ਹੈ। ਤੁਸੀਂ ਮੇਰੇ ਚੌਂਕੇ ਤੋਂ ਹੁਣੇ ਬਾਹਰ ਨਿਕਲ ਜਾਓ, ਨਹੀਂ ਤਾਂ ਮੈਂ ਤੁਹਾਨੂੰ ਭਖਦੇ ਭਖਦੇ ਕੋਲੇ ਮਾਰਾਂਗਾ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਬ੍ਰਾਹਮਣ ਦੀਆਂ ਭੈੜੀਆਂ ਗੱਲਾਂ ਨੂੰ ਵੀ ਬੜੇ ਹੀ ਸ਼ਾਂਤ ਸੁਭਾਅ ਨਾਲ ਸੁਣਦੇ ਰਹੇ ਤੇ ਉਸ ਨੂੰ ਸਮਝਾਉਂਦਿਆਂ ਹੋਇਆਂ ਆਖਣ ਲੱਗੇ ਕਿ ਮੈਂ ਤਾਂ ਤੁਹਾਡੇ ਕਿਸੇ ਵੀ ਚੀਜ਼ ਨੂੰ ਹੱਥ ਨਹੀਂ ਲਾਇਆ, ਤਾਂ ਵੀ ਫਿਰ ਵੀ ਤੁਹਾਡੇ ਭੋਜਨ ਵਾਲੀ ਸਮਰ ਸਮੱਗਰੀ ਅਸ਼ੁੱਧ ਕਿਵੇਂ ਹੋ ਗਈ? ਧਰਮ ਬ੍ਰਾਹਮਣ ਨੂੰ ਗੁਰੂ ਜੀ ਦੀ ਇਹ ਗੱਲ ਸੁਣ ਕੇ ਹੋਰ ਵੀ ਕ੍ਰੋਧ ਆ ਗਿਆ ਤੇ ਉਹ ਆਖਣ ਲੱਗਾ ਕਿ ਮੈਂ ਤਾਂ ਉੱਚ ਜਾਤੀ ਦਾ ਬ੍ਰਾਹਮਣ ਹਾਂ ਤੇ ਤੁਹਾਡੇ ਵਰਗੇ ਚੰਡਾਲਾਂ ਨੂੰ ਆਪਣੇ ਨੇੜੇ ਲਗਾ ਕੇ ਆਪਣਾ ਜਨਮ ਭ੍ਰਿਸ਼ਟ ਨਹੀਂ ਕਰਨਾ ਚਾਹੁੰਦਾ। ਬ੍ਰਾਹਮਣ ਦੀ ਇਹ ਗੱਲ ਸੁਣ ਕੇ ਗੁਰੂ ਜੀ ਦੀ ਸ਼ਾਂਤ ਰਹੇ ਤੇ ਮੁਸਕਰਾਏ ਤੇ ਆਖਣ ਲੱਗੇ ਕਿ ਬ੍ਰਾਹਮਣ ਜੀ, ਇਸ ਵੇਲੇ ਤੁਸੀਂ ਚੌਂਕੇ ਵਿੱਚ ਇਕੱਲੇ ਨਹੀਂ, ਬਲਕਿ ਤੁਹਾਡੇ ਨਾਲ ਚਾਰ ਵਿਅਕਤੀ ਹੋਰ ਵੀ ਬੈਠੇ ਹੋਏ ਆ। ਤਾਂ ਗੁਰੂ ਸਾਹਿਬ ਜੀ ਦੀ ਇਹ ਗੱਲ ਸੁਣ ਕੇ ਬ੍ਰਾਹਮਣ ਬੌਂਦਲ ਜਾ ਗਿਆ ਤੇ ਆਖਣ ਲੱਗਾ ਕਿ ਮੈਨੂੰ ਤਾਂ ਕਿਤੇ ਨਜ਼ਰ ਨਹੀਂ ਆ ਰਿਹਾ ਕਿ ਕਿਹੜੇ ਚਾਰ ਨੀਤੀ ਦੇ ਮਨੁੱਖ ਮੇਰੇ ਪਾਸ ਬੈਠੇ ਹੋਏ ਹਨ। ਤਾਂ ਗੁਰੂ ਜੀ ਬ੍ਰਾਹਮਣ ਨੂੰ ਆਖਣ ਲੱਗੇ ਕਿ ਇਹ ਤਾਂ ਅਚਰਜ ਗੱਲ ਹੈ ਕਿ ਤੁਹਾਡੇ ਅੰਦਰ ਅਗਿਆਨਤਾ ਹੀ ਅਗਿਆਨਤਾ ਭਰੀ ਹੋਈ ਹੈ, ਜਿਸ ਨੇ ਤੁਹਾਡੀ ਮੱਤ ਮਾਰ ਰੱਖੀ ਹੈ। ਮੈਂ ਜਿਹੜੇ ਚਾਰ ਮਨੁੱਖਾਂ ਦੀ ਗੱਲ ਕਰਦਾ ਹਾਂ, ਉਹਨਾਂ ਵਿੱਚ ਪਹਿਲਾ ਇਹ ਹੈ ਕਿ ਭੈੜੀ ਬੁੱਧੀ ਨਾਲ ਜਿਹੜੇ ਤੁਸੀਂ ਨੀਚ ਕੰਮ ਕਰਦੇ ਹੋ, ਉਹ ਨੀਚ ਡੁੰਮਣੀ ਹੈ। ਦੂਸਰਾ ਜਬਰ, ਜ਼ੁਲਮ, ਕਸਾਇਣ ਹੈ। ਤੀਸਰਾ ਹੋਰਾਂ ਦੀ ਨਿੰਦਾ ਕਰਕੇ ਤੇ ਪਾਪਾਂ ਦੀ ਮੈਲ ਇਕੱਠੀ ਕਰਕੇ ਖਿੱਲਣ ਵਾਲੀ ਚੂੜੀ ਹੈ ਤੇ ਚੌਥਾ ਹੈ ਕ੍ਰੋਧ, ਜਿਹੜਾ ਕਿ ਤੁਹਾਡੇ ਅੰਦਰ ਬੈਠ ਕੇ ਤੁਹਾਨੂੰ ਹਰ ਪਲ ਪਾਗਲ ਕਰੀ ਫਿਰਦਾ ਹੈ। ਬ੍ਰਾਹਮਣ ਜੀ, ਤੁਹਾਡੇ ਅੰਦਰ ਇਹਨਾਂ ਚਾਰਾਂ ਨੀਚ ਚੀਜ਼ਾਂ ਦਾ ਵਾਸਾ ਹੈ, ਤਾਂ ਫਿਰ ਤੁਸੀਂ ਉੱਚੇ ਕਿਵੇਂ ਹੋ ਸਕਦੇ ਹੋ? ਗੁਰੂ ਸਾਹਿਬ ਜੀ ਦੀਆਂ ਗਿਆਨ ਭਰੀਆਂ ਖਰੀਆਂ-ਖਰੀਆਂ ਗੱਲਾਂ ਸੁਣ ਕੇ ਬ੍ਰਾਹਮਣ ਥੋੜ੍ਹਾ ਹੋਸ਼ ਵਿੱਚ ਆਇਆ ਤੇ ਉਸਨੇ ਗੁਰੂ ਜੀ ਕੋਲੋਂ ਆਪਣੀ ਗਲਤੀ ਦੀ ਖਿਮਾ ਮੰਗੀ। ਗੁਰੂ ਜੀ ਦੀ ਸਿੱਖਿਆ ਦਾ ਬ੍ਰਾਹਮਣ ਉੱਤੇ ਐਸਾ ਪ੍ਰਭਾਵ ਪਿਆ ਕਿ ਉਹ ਜਿਹੜਾ ਵਹਿਮਾਂ ਭਰਮਾਂ ਦੀਆਂ ਜੰਜੀਰਾਂ ਵਿੱਚ ਜਕੜਿਆ ਹੋਇਆ ਸੀ, ਉਹਨਾਂ ਨੂੰ ਤੋੜ ਕੇ ਉਹ ਆਜ਼ਾਦ ਹੋ ਗਿਆ ਤੇ ਗੁਰੂ ਜੀ ਦੀ ਸ਼ਰਧਾਲੂ ਬਣ ਗਿਆ। ਸਤਿਨਾਮ ਵਾਹਿਗੁਰੂ।